ਅੱਜ ਤੇ ਸਾਰਿਆਂ ਕੋਲ ਹੀ ਪ੍ਰਚਾਰ ਦਾ ਸਾਧਨ ਹੈ ਨਾ ਸੋਸ਼ਲ ਮੀਡੀਆ। ਅੱਜ ਆ ਜਾਵੇ ਭਾਈ ਕਨ੍ਹਈਆ ਕਰੇ ਖਾਂ ਮੈਦਾਨੇ ਜੰਗ ਵਿੱਚ ਦੁਸ਼ਮਣ ਦੀ ਸੇਵਾ, ਤੁਸੀਂ ਸਾਰਿਆਂ ਗਦਾਰ ਦੇ ਤਗਮੇ ਦੇਣੇ ਨੇ ਉਹਨੂੰ। ਅੱਜ ਕੱਲ੍ਹ ਦੇ ਜੇ ਆ ਛਲਾਰੂ ਜੇ ਬਹੁਤੀ ਗਰਮੀ 'ਚ ਫਿਰਦੇ ਹੁੰਦੇ ਜੀ, ਡਾਂਗ ਫੜਨ ਵਾਲਾ ਹੀ ਸਿੱਖ ਹੈ, ਇਹਦੇ ਹਿਸਾਬ ਨਾਲ ਤੇ ਫਿਰ ਭਾਈ ਗੁਰਦਾਸ, ਬਾਬਾ ਬੁੱਢਾ ਜੀ, ਭਾਈ ਕਨ੍ਹਈਆ ਜੀ ਤੇ ਗਦਾਰ ਹੋ ਜਾਣਗੇ। ਉਹ ਭਾਈ ਤੂੰ ਡਾਂਗ ਚੁੱਕੀ ਹੈ, ਤੇਰੀ ਡਿਊਟੀ ਲਾਤੀ ਹੈ ਵਾਹਿਗੁਰੂ ਨੇ। ਜੇ ਕੋਈ ਸਿਮਰਨ ਕਰਦਾ ਹੈ, ਕਾਰ ਸੇਵਾ ਵਾਲਾ ਸੇਵਾ ਕਰਾਉਂਦਾ, ਕੋਈ ਪ੍ਰਚਾਰ ਕਰਦਾ ਹੈ, ਗੁਰੂ ਘਰੋਂ ਡਿਊਟੀਆਂ ਲੱਗੀਆਂ ਨੇ, ਉਹਨਾਂ ਨੂੰ ਆਪਣਾ ਕਰਨ ਦੇ। ਸਾਡੇ 'ਚ ਅੱਜ ਕੱਲ੍ਹ ਇੱਕ ਪ੍ਰੋਬਲਮ ਹੈ, ਜੇ ਪੀਰੀ ਵਾਲਾ ਤੇ ਉਹ ਆਂਦਾ ਮੈਂ ਹੀ ਮਹਾਨ ਸਿੱਖ ਹਾਂ, ਜੇ ਮੀਰੀ ਵਾਲਾ ਉਹ ਆਂਦਾ ਮੈਂ ਹੀ ਸਿੱਖੀ ਲਈ ਡਾਂਗ ਚੁੱਕੀ ਆ, ਹੋਰ ਕਿਸੇ ਨੇ ਕੱਖ ਨਹੀਂ ਕੀਤਾ। ਜੇ ਕੋਈ ਡਾਂਗ ਚੁੱਕ ਲੈਂਦਾ ਤੇ ਉਹ ਆਂਦਾ ਜਿਹੜਾ ਪ੍ਰਚਾਰ ਕਰਦਾ ਹੈ, ਜਿਹੜਾ ਪੀਰੀ ਦੀ ਗੱਲ ਕਰਦਾ, ਇਹ ਸਿੱਖ ਹੈ ਹੀ ਨਹੀਂ, ਇਹ ਮੋਰਚੇ ਤੇ ਨਹੀਂ ਆਇਆ ਡਾਂਗ ਲੈ ਕੇ। ਤੁਹਾਡੇ ਹਿਸਾਬ ਨਾਲ ਤੇ ਫਿਰ ਬਾਬਾ ਬੁੱਢਾ ਸਾਹਿਬ ਕਾਹਦੇ ਸਿੱਖ ਹੋਏ? ਉਹਨਾਂ ਤੇ ਜੰਗ ਲੜੀ ਕੋਈ ਨਹੀਂ, ਸ਼ਹੀਦਾਂ ਨਾਲੋਂ ਵੀ ਉਹਨਾਂ ਦਾ ਉੱਚਾ ਰੁਤਬਾ ਹੈ। ਫਿਰ ਕਹਿ ਦਵਾਂ, ਨੜਿਨਵੇਂ ਫੀਸਦੀ ਬਾਣੀ ਵਿੱਚ ਉਸ ਸੂਰੇ ਦਾ ਜ਼ਿਕਰ ਹੈ ਜਿਹਨੂੰ ਸੰਤ ਆਂਦੇ ਨੇ, ਇੱਕ ਫੀਸਦੀ ਉਸ ਸੂਰਮੇ ਦਾ ਜ਼ਿਕਰ ਹੈ ਜਿਹਨੂੰ ਸ਼ਹੀਦ ਆਖੀਦਾ ਹੈ, ਔਰ ਸ਼ਹੀਦ ਨਾਲੋਂ ਅੱਗੇ ਸੰਤ ਰੱਖਿਆ ਬਾਣੀ ਨੇ। ਦੋ ਸ਼ਲੋਕ ਨੇ ਨਾ ਕਬੀਰ ਦੇ, ਜਿਹੜਾ ਗਗਨ ਦਮਾਮਾ ਬਾਜਿਓ ਵਾਲਾ ਹੈ ਉਹ ਸੰਤ ਬਾਰੇ ਹੈ, ਜਿਹੜਾ ਸੂਰਾ ਸੋ ਪਹਿਚਾਨੀਐ ਉਹ ਸ਼ਹੀਦ ਬਾਰੇ ਹੈ। ਅਸੀਂ ਸੰਤਾਂ ਨੂੰ ਟੇਚੀ ਕਰਤਾ। ਉਹ ਭਾਈ ਜੀ, ਸ਼ਹੀਦਾਂ ਦਾ ਵੀ ਅਦਬ ਹੈ ਤੇ ਸੰਤ ਦਾ ਮਰਾਤਬਾ ਵੀ ਬੜਾ ਬੁਲੰਦ ਹੈ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੀਰੀ ਪੀਰੀ ਨੂੰ ਧਾਰਦੇ ਸਨ, ਉਹਨਾਂ ਕਦੇ ਨਹੀਂ ਆਖਿਆ ਜਿਹੜਾ ਪੀਰੀ ਦਾ ਧਾਰਨੀ ਹੈ ਉਹ ਗਦਾਰ ਹੈ, ਜਾਂ ਜਿਹੜੇ ਮੇਰੇ ਨਾਲ ਉੱਨੀ ਸੌ ਚੁਰਾਸੀ ਦੇ ਸੰਘਰਸ਼ ਵਿੱਚ ਨਹੀਂ ਖਲੋਤੇ ਉਹ ਗਦਾਰ ਨੇ। ਪਤਾ ਲੱਗ ਹੀ ਗਿਆ ਸੀ ਉਹਨਾਂ ਨੂੰ ਜੂਨ ਦੇ ਸ਼ੁਰੂ ਹੋਣ ਤੱਕ ਵੀ ਕਿੰਨੇ ਮੇਰੇ ਨਾਲ ਨੇ ਤੇ ਕਿੰਨੇ ਜੁਦਾ ਨੇ। ਉਹਨਾਂ ਨੂੰ ਇੰਨਾ ਪਤਾ ਸੀ ਵੀ ਸਾਡੀ ਡਿਊਟੀ ਜੰਗ ਲੜਨ ਦੀ ਹੈ, ਅਸੀਂ ਲੜਨਾ ਹੈ, ਜਿਹਦੀ ਡਿਊਟੀ ਸੇਵਾ ਦੀ ਹੈ ਉਹ ਸੇਵਾ ਕਰ ਰਿਹਾ, ਜਿਹਦੀ ਡਿਊਟੀ ਗੁਰਦੁਆਰੇ ਬਣਾਉਣ ਦੀ ਹੈ ਉਹ ਬਣਾ ਰਿਹਾ। ਜੇ ਗੁਰਦੁਆਰੇ ਹੋਣ ਨਾ ਤੇ ਪ੍ਰਚਾਰ ਪ੍ਰਸਾਰ ਕਾਹਦੇ ਨਾਲ ਹੋਣਾ? ਅਕਾਲ ਤਖਤ ਸਾਹਿਬ ਰਹਿ ਕੇ ਹੀ ਜੰਗ ਲੜੀ ਹੈ ਨਾ ਭਿੰਡਰਾਂ ਵਾਲਿਆਂ, ਤੇ ਜੇ ਸਾਧੂਆਂ ਸੇਵਾਦਾਰਾਂ ਨੇ ਅਕਾਲ ਤਖਤ ਹੀ ਨਾ ਏਡਾ ਬਣਾਇਆ ਹੁੰਦਾ ਤੇ ਜੰਗ ਕਿੱਥੇ ਲੜਨੀ ਸੀ ਖਲੋ ਕੇ? ਕਿਲਾ ਤੇ ਚਾਹੀਦਾ ਹੈ ਨਾ। ਤੋ ਸਾਰਿਆਂ ਦੀ ਸੇਵਾ ਜਿਹੜੀ ਹੈ ਉਹ ਪ੍ਰਵਾਨ ਹੈ, ਕੋਈ ਦੋ ਫੀਸਦੀ ਕਰੇ, ਕੋਈ ਵੀਹ ਫੀਸਦੀ ਕਰੇ, ਜਿੰਨੀ ਤੂੰ ਕਰਦਾ ਹੈ ਉਹ ਵੀ ਪ੍ਰਵਾਨ ਹੈ, ਜਿੰਨੀ ਅਗਲੇ ਨੇ ਕੀਤੀ ਉਹ ਵੀ ਪ੍ਰਵਾਨ ਹੈ। ਇੱਥੇ ਇਕੱਲਾ ਹੀ ਆਖੇਗਾ ਮੇਰੇ ਮੋਢਿਆਂ ਤੇ ਪੰਥ ਖਲੋਤਾ ਕਰੇ, ਨਾ ਤੁਹਾਡੇ ਮੋਢਿਆਂ ਤੇ ਹੈ ਨਾ ਮੇਰੇ ਮੋਢਿਆਂ ਤੇ ਹੈ, ਪੰਥ ਕਲਗੀਧਰ ਦੇ ਮੋਢਿਆਂ ਤੇ ਹੈ। ਤੋ ਇਹਨੂੰ ਸਮਝਿਓ, ਮੀਰੀ ਤੇ ਪੀਰੀ ਦੋਵਾਂ ਦਾ ਅਦਬ ਹੈ ਸਿੱਖੀ ਵਿੱਚ।
ਅੱਜ ਕੱਲ੍ਹ ਧਿਆਨ ਬਹੁਤਾ ਸਾਡਾ ਮੀਰੀ ਵੱਲ ਲਿਜਾਇਆ ਜਾਂਦਾ, ਪਰ ਯਾਦ ਰੱਖਿਓ ਜਿਹਦੇ ਕੋਲ ਪੀਰੀ ਨਹੀਂ ਉਹਦੀ ਮੀਰੀ ਫੇਲ ਹੋ ਜਾਂਦੀ ਹੈ। ਤੁਸੀਂ ਆਖੋਗੇ ਇਹ ਕਿੱਦਾਂ? ਜਿਹੜੀ ਗਰਮੀ ਹੈ ਨਾ, ਗੁੱਸਾ ਹੈ, ਕ੍ਰੋਧ ਹੈ, ਜੋਸ਼ ਹੈ, ਦਲੇਰੀ ਹੈ, ਉਹ ਕੱਲੇ ਨਾ ਕੱਲੇ ਨੂੰ ਲੜਾ ਸਕਦੀ ਹੈ, ਉਹ ਕੱਲੇ ਨੂੰ ਦਸਾਂ ਵੀਹਾਂ ਨਾਲ ਲੜਾ ਸਕਦੀ ਹੈ। ਇੰਨੀ ਕੀ ਦਲੇਰੀ ਹੈ, ਜੋਸ਼ ਕੰਮ ਆਉਂਦਾ ਹੈ ਵੀ ਚਲੋ ਹੋ ਸਕਦਾ ਹੈ ਅੱਗੇ ਦਸ ਬੰਦੇ ਨੇ, ਤੀਰ ਤੁੱਕਾ ਲੱਗ ਜਾਵੇ, ਆਪਾਂ ਜਿੱਤ ਜਾਈਏ, ਚਾਂਸ ਹੈ। ਪਰ ਜੇ ਉਹਨੂੰ ਪਤਾ ਹੋਵੇ ਨਾ ਕੱਲੀ ਗਰਮੀ ਨੂੰ, ਕੱਲੇ ਜੋਸ਼ੀਲੇ ਮਰਦ ਨੂੰ ਵੀ ਅੱਗੇ ਦਸ ਲੱਖ ਬੰਦਾ ਹੈ, ਉਹ ਦਲੇਰੀ ਪੈਰ ਨਹੀਂ ਗੱਡਣ ਦਵੇਗੀ ਮੈਦਾਨੇ ਜੰਗ 'ਚ, ਦੌੜ ਜਾਵੇਗਾ ਪਿੱਛੇ ਨੂੰ। ਉਹਨੂੰ ਪਤਾ ਹੈ ਵੀ ਉਹ ਦਸ ਲੱਖ ਤੋਂ ਕਿੱਥੋਂ ਜਿੱਤਾਂਗੇ, ਮਾਰੇ ਜਾਵਾਂਗੇ। ਹੁਣ ਦਸ ਲੱਖ ਅੱਗੇ ਕਿਹੜਾ ਟਿਕੇਗਾ? ਵੱਢੇ ਜਾਣਾ ਹਾਰ ਨਹੀਂ ਹੁੰਦੀ, ਸ਼ਹੀਦੀ ਅਮਰਾ ਪਦਵੀ ਹੈ, ਪਿੱਛੇ ਹਟਣਾ ਹਾਰ ਹੁੰਦੀ ਹੈ। ਸਿਪਾਹੀ ਵੀ ਦਲੇਰ ਹੁੰਦੇ ਨੇ, ਲੜਦੇ ਹੀ ਨੇ ਬਾਰਡਰ ਤੇ, ਪਰ ਕੱਲਾ ਸਿਪਾਹੀ ਸਾਵੇਂ ਵੇਖੇ ਦਸ ਹਜ਼ਾਰ ਬੰਦਾ ਮੋਰਚੇ ਲੱਭਦਾ ਫਿਰੇਗਾ, ਉਹਨੂੰ ਪਤਾ ਬਣਨਾ ਹੀ ਕੁਝ ਨਹੀਂ ਹੈ। ਉੱਥੇ ਫਿਰ ਉਹ ਜਿਨ੍ਹਾਂ ਕੋਲ ਪੀਰੀ ਹੈ ਨਾ, ਭਗਤੀ ਹੈ, ਜਿਨ੍ਹਾਂ ਨੇ ਚੌਂਕੜਾ ਲਾ ਕੇ ਮਾਲਾ ਫੇਰ ਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿੱਤ ਲਏ, ਮੋਹ ਜਿੱਤਿਆ ਸਰੀਰ ਦਾ, ਪਰਿਵਾਰ ਦਾ, ਉਹ ਦਸ ਲੱਖ ਅੱਗੇ ਅੜ ਕੇ ਜੰਗ ਲੜ ਸਕਦੇ ਨੇ, ਕਿਉਂਕਿ ਉਹਨਾਂ ਨੇ ਪਿੱਛੇ ਨਹੀਂ ਝਾਕਣਾ, ਮੋਹ ਹੈ ਹੀ ਨਹੀਂ ਹੈ ਸੰਸਾਰ ਦਾ। ਤੋ ਸਭ ਤੋਂ ਤਾਕਤਵਰ ਹੁੰਦੇ ਨੇ ਸੰਤ ਸਿਪਾਹੀ। ਕੱਲਾ ਸਿਪਾਹੀ ਬਹੁਤੀ ਅਜ਼ਮਤ ਨਹੀਂ ਰੱਖਦਾ ਹੁੰਦਾ। ਉਹ ਜਿਹੜੇ ਚਾਲੀ ਲੜੇ ਸੀ ਨਾ ਦਸ ਲੱਖ ਨਾਲ, ਉਹ ਸਿਪਾਹੀ ਨਹੀਂ ਸਨ, ਉਹ ਸੰਤ ਸਿਪਾਹੀ ਸਨ। ਅੱਜ ਕੱਲ੍ਹ ਆਪਾਂ ਨਿਰੇ ਸਿਪਾਹੀ ਆ, ਭਾਸ਼ਣ ਗਰਮ ਸੁਣਿਆ, ਡਾਂਗਾਂ ਲੈ ਲਈਆਂ, ਮੋਰਚੇ ਤੇ ਗਏ, ਇਧਰੋਂ ਪੁਲਿਸ ਹਵਾਈ ਫਾਇਰ ਕਰਦੀ ਤੇ ਫੌਜਾਂ ਪਹਿਲਾਂ ਹੀ ਘਰਾਂ 'ਚ ਵੜੀਆਂ ਹੁੰਦੀਆਂ। ਸਾਰੇ ਮੋਰਚਿਆਂ ਬਾਰੇ ਗੱਲ ਕਰ ਰਿਹਾ ਮੈਂ, ਜਿੰਨੇ ਵੀ ਲਾਏ ਪਿੱਛੇ ਆਪਾਂ, ਕੋਈ ਜਿੱਤਿਆ ਸੀ? ਉਹ ਜੋਸ਼ ਸਿਪਾਹੀਆਂ ਵਾਲਾ ਹੈ, ਇਤਿਹਾਸ ਸੁਣ ਕੇ ਸਾਡੇ 'ਚ ਆ ਗਿਆ। ਪਰ ਸਾਧੂਆਂ ਸੰਤਾਂ ਨੂੰ ਟਿੱਚ ਗਿਣਦੇ ਆ। ਜੇ ਕੋਈ ਆਖੇ ਨਿਤਨੇਮ ਕਰ ਲੋ, ਆਖੀ ਦਾ ਲੈ ਨਿਤਨੇਮ ਨਾਲ ਕੀ ਹੋ ਚੱਲਿਆ, ਨਿਤਨੇਮ ਨਾਲ ਹੀ ਮੋਹ ਜਿੱਤਿਆ ਜਾਣਾ ਹੈ। ਇਹ ਭਿੰਡਰਾਂ ਵਾਲੇ ਸੰਤ ਦਾ ਨਿਤਨੇਮ ਹੀ ਸੀ, ਇੱਕ ਸੌ ਇੱਕ ਜਪਜੀ ਸਾਹਿਬ ਪਾਠ ਦਾ। ਸੈਂਤੀ ਵਰਿਆਂ ਦਾ ਸ਼ਹੀਦ ਹੋਇਆ, ਨਾ ਘਰ ਦਾ ਹੀ ਮੋਹ ਆਇਆ, ਨਾ ਸਰੀਰ ਦਾ ਹੀ ਆਇਆ, ਨਾ ਬੱਚਿਆਂ ਦਾ ਹੀ ਆਇਆ, ਨਾ ਮਾਤਾ ਪ੍ਰੀਤਮ ਕੌਰ ਘਰ ਵਾਲੀ ਦਾ ਹੀ ਮੋਹ ਆਇਆ। ਔਰ ਪਤਾ ਹੈ ਭਿੰਡਰਾਂ ਵਾਲਿਆਂ ਨੂੰ ਵੀ ਸਾਡੇ ਕੋਲ ਤੇ ਦੋ ਸੌ ਉੱਨੀ ਵੀਹ ਸਿੰਘ ਨੇ, ਅੱਗੇ ਡੇਢ ਲੱਖ ਦਾ ਘੇਰਾ ਹੈ ਅਕਾਲ ਤਖਤ ਨੂੰ, ਸਰੀਰ ਰਹਿਣਾ ਨਹੀਂ ਹੈ।
ਤੇ ਜਦੋਂ ਪਤਾ ਹੋਵੇ ਸਰੀਰ ਨਹੀਂ ਰਹਿਣਾ, ਉਹ ਸੂਰਿਆਂ ਦੀ ਹਸਤੀ ਖਾਸ ਹੁੰਦੀ ਹੈ। ਪਤਾ ਹੈ ਸੀਨੇ ਛਲਨੀ ਹੋਣੇ ਨੇ, ਬਚਾਅ ਹੋਣਾ ਹੀ ਨਹੀਂ ਹੈ। ਬਾਬਾ ਅਜੀਤ ਸਿੰਘ ਨੂੰ ਪਤਾ ਹੈ ਦਸ ਲੱਖ ਨੰਗੀ ਤਲਵਾਰ ਨੇ ਵੱਢ ਦੇਣਾ ਹੈ, ਪਰ ਮੋਹ ਜਿੱਤਿਆ ਹੈ ਚੌਂਕੜਾ ਲਾ ਕੇ। ਤੋ ਸਿੱਖੀ ਵਿੱਚ ਸੰਤ ਦਾ ਰੁਤਬਾ ਵੀ ਮਹਾਨ ਹੈ, ਸੂਰੇ ਦਾ ਵੀ ਮਹਾਨ ਹੈ। ਸੰਤ ਸਿਪਾਹੀ ਦਾ ਰੁਤਬਾ ਬਹੁਤਾ ਹੀ ਬੁਲੰਦ ਹੁੰਦਾ ਹੈ। ਤੇ ਸੰਤ ਸਿਪਾਹੀ ਲੱਖਾਂ ਨਾਲ ਲੜ ਸਕਦੇ ਨੇ, ਨਿਰਾ ਸਿਪਾਹੀ ਨਹੀਂ। ਮਾਰੀ ਦਾ ਭਾਵੇਂ ਲੜ ਲਵੇ ਤਨਖਾਹ ਕਰਕੇ, ਪਰ ਸੰਤ ਸਿਪਾਹੀ ਪ੍ਰੇਮ ਦੇ ਬੱਧੇ ਹੋਏ ਮੈਦਾਨੇ ਜੰਗ ਵਿੱਚ ਜੂਝਦੇ ਨੇ। ਤੋ ਸ਼ਸਤਰ ਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਹੋਣਾ ਇਹ ਸਿੱਖ ਜਗਤ ਦੇ ਵਿੱਚ ਸਿਖਾਇਆ ਗਿਆ ਹੈ। ਮੀਰੀ ਤੇ ਪੀਰੀ ਦੇ ਧਾਰਨੀ ਹੋਣਾ ਸਿੱਖ ਜਗਤ ਨੇ ਸਿਖਾਇਆ ਹੋਇਆ ਹੈ। ਗੁਰਾਂ ਦੇ ਸਿੱਖ ਇਹ ਸਾਰੇ ਹੀ ਪੱਖ ਰੱਖਦੇ ਸਨ। ਸ਼ਿਕਾਇਤ ਹੋਈ ਸੀ ਭਾਈ ਕਨ੍ਹਈਏ ਦੀ, ਮਹਾਰਾਜ ਇਹ ਦੁਸ਼ਮਣ ਨੂੰ ਪਾਣੀ ਪਿਆਉਂਦਾ, ਅਸੀਂ ਜਾਨ ਲਾ ਕੇ ਮੈਦਾਨੇ ਜੰਗ ਵਿੱਚ ਵੱਢਦੇ ਹਾਂ ਦੁਸ਼ਮਣ ਨੂੰ। ਜੇ ਕੋਈ ਤੜਪ ਕੇ ਮਰਨ ਲੱਗਦਾ ਤੇ ਪਾਣੀ ਦਾ ਘੁੱਟ ਪਿਆ ਦਿੰਦਾ, ਉਹ ਫਿਰ ਸੁਰਜੀਤ ਹੋ ਜਾਂਦਾ। ਸ਼ਿਕਾਇਤ ਹੋਣ ਤੋਂ ਬਾਅਦ ਗੁਰਦੇਵ ਕਹਿੰਦੇ, ਭਾਈ ਕਨ੍ਹਈਆ ਇਹ ਕੀ ਕਰਦੇ ਹੋ? ਸਿੰਘਾਂ ਨੇ ਸ਼ਿਕਾਇਤ ਕੀਤੀ ਹੈ। ਕਹਿੰਦੇ ਮਹਾਰਾਜ ਮੈਂ ਫਕੀਰ ਹਾਂ, ਮੈਂ ਪੀਰੀ ਦਾ ਧਾਰਨੀ ਆ, ਮੈਨੂੰ ਸਾਰਿਆਂ 'ਚ ਹੀ ਤੁਹਾਡੀ ਜੋਤ ਦਿਖਦੀ ਹੈ, ਮੈਨੂੰ ਕੋਈ ਦੁਸ਼ਮਣ ਲੱਗਦਾ ਹੀ ਨਹੀਂ ਹੈ। ਅੱਜ ਤੇ ਸਾਰਿਆਂ ਕੋਲ ਹੀ ਪ੍ਰਚਾਰ ਦਾ ਸਾਧਨ ਹੈ ਨਾ ਸੋਸ਼ਲ ਮੀਡੀਆ। ਅੱਜ ਆ ਜਾਵੇ ਭਾਈ ਕਨ੍ਹਈਆ ਕਰੇ ਖਾਂ ਮੈਦਾਨੇ ਜੰਗ ਵਿੱਚ ਦੁਸ਼ਮਣ ਦੀ ਸੇਵਾ, ਤੁਸੀਂ ਸਾਰਿਆਂ ਗਦਾਰ ਦੇ ਤਗਮੇ ਦੇਣੇ ਨੇ ਉਹਨੂੰ। ਕੋਈ ਬੰਦਗੀ ਨਹੀਂ ਰਹੀ ਆਪਣੀ, ਕੋਈ ਚੌਂਕੜਾ ਨਹੀਂ ਰਿਹਾ, ਕੋਈ ਸਿਧਾਂਤ ਨਹੀਂ ਰਿਹਾ, ਬਸ ਜੋ ਮੂੰਹ ਚ ਆਉਂਦਾ ਹੈ ਆਪਣੀ ਕੌਮ ਦੀ ਭੰਡੀ ਕਰੀ ਜਾਂਦੇ ਆ। ਸਾਨੂੰ ਖਤਮ ਕਰਨ ਲਈ ਸਰਕਾਰ ਨੇ ਕੋਈ ਬਹੁਤੇ ਹੱਥਕੰਡੇ ਥੋੜਾ ਅਪਣਾਉਣੇ ਨੇ। ਉਹਨਾਂ ਨੂੰ ਪਤਾ ਹੈ ਸਿੱਖ ਹੀ ਸਿੱਖ ਦਾ ਵੈਰੀ ਬਣਿਆ ਪਿਆ ਹੈ, ਜਿੰਨੀ ਬਦਖੋਈ ਹੈ ਸਿੱਖਾਂ ਦੀ ਸਿੱਖ ਕਰਦੇ ਨੇ। ਇੱਥੇ ਸਾਧੂਆਂ ਦੇ ਚੋਲਿਆਂ 'ਚ ਸੂਰਮਿਆਂ ਨੂੰ ਨਿੰਦੀ ਜਾਂਦੇ ਨੇ ਲੋਕ, ਸੂਰਮਿਆਂ ਦੇ ਚੋਲਿਆਂ ਵਿੱਚ ਸੰਤਾਂ ਦੀ ਨਿੰਦਾ ਹੋਈ ਜਾਂਦੀ ਹੈ, ਆਪੋ ਧਾਪੀ ਪਈ ਹੈ, ਮਾਰ ਧਾੜ ਚੱਲੀ ਜਾਂਦੀ ਹੈ, ਸਰਕਾਰ ਤਮਾਸ਼ਾ ਵੇਂਹਦੀ ਹੈ। ਤੋ ਇਸ ਗੱਲ ਨੂੰ ਸਮਝਿਓ, ਇੱਥੇ ਸੰਤ ਦਾ ਵੀ ਰੁਤਬਾ ਬੁਲੰਦ ਹੈ ਤੇ ਸਿਪਾਹੀ ਦਾ, ਸ਼ਹੀਦ ਦਾ ਰੁਤਬਾ ਵੀ ਮਹਾਨ ਹੈ।
ਇੱਕ ਰੁਤਬੇ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਤੁਸੀਂ ਆਖੋ ਵੀ ਸ਼ਹੀਦ ਦੀ ਮਹਿਮਾ ਹੈ ਤੇ ਸੰਤ ਨਿਪਟਾ ਦਿਓ, ਕਿੱਦਾਂ ਨਿਪਟਾਓਗੇ? ਗੁਰੂ ਗ੍ਰੰਥ ਸਾਹਿਬ ਦੇ ਹਰ ਅੰਗ ਤੇ ਸੰਤ ਬੈਠਾ ਹੈ, ਕੱਲੇ ਕੱਲੇ ਅੰਗ ਤੇ ਬਹੁ ਵਚਨ ਵਿੱਚ ਸੰਤਾਂ ਦੀਆਂ ਪੰਕਤੀਆਂ ਮਿਲਣਗੀਆਂ ਤੁਹਾਨੂੰ। ਔਰ ਇੰਨਾ ਮਾਣ ਦੇ ਦਿੱਤਾ ਸੰਤ ਨੂੰ ਬਾਣੀ ਨੇ, ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ, ਵੀ ਸੰਤ ਹੀ ਰੱਬ ਹੁੰਦਾ। ਪਰ ਇੱਥੇ ਉਸ ਸੰਤ ਦੀ ਗੱਲ ਹੈ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨਵੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਹਰ ਸਾਹ ਨਾਲ ਨਾਮ ਜਪਣ ਵਾਲਾ। ਪਖੰਡੀਆਂ ਬਾਰੇ ਨਹੀਂ ਕਿਹਾ ਬਾਣੀ ਨੇ। ਬਾਬਾ ਦੀਪ ਸਿੰਘ ਸੰਤ ਵੀ ਹੈ, ਵਿਕਾਰਾਂ ਨੂੰ ਵੀ ਜਿੱਤਿਆ ਹੈ ਤੇ ਸਿਪਾਹੀ ਵੀ ਹੈ। ਜਿਹੜਾ ਸੰਤ ਸਿਪਾਹੀ ਬਣਦਾ ਹੈ, ਫਿਰ ਉਹ ਮੈਦਾਨੇ ਜੰਗ ਦੇ ਵਿੱਚ ਜਦੋਂ ਖੰਡਾ ਖੜਕਾਉਂਦਾ ਹੈ, ਉਹਦਾ ਇਤਿਹਾਸ ਦੁਨੀਆ ਨਾਲੋਂ ਵੱਖਰਾ ਤੇ ਅਗੰਮੀ ਹੋ ਨਿਬੜਦਾ ਹੈ। ਸਿਪਾਹੀ ਤੇ ਬੜੇ ਹੋਏ ਦੁਨੀਆ ਤੇ, ਉਹਨਾਂ ਦੇ ਇਤਿਹਾਸ ਤੇ ਇੱਕ ਜੈਸੇ ਹੀ ਹੁੰਦੇ ਨੇ। ਕੋਈ ਬਾਰਡਰ ਤੇ ਸ਼ਹੀਦ ਹੁੰਦਾ ਹੈ, ਕੋਈ ਦੇਸ਼ ਵਿੱਚ ਲੜਦਿਆਂ ਸ਼ਹੀਦ ਹੁੰਦਾ ਹੈ, ਕੋਈ ਧਰਮ ਲਈ ਸ਼ਹੀਦ ਹੁੰਦਾ ਹੈ। ਜੋਸ਼ ਨਾਲ ਸ਼ਹਾਦਤ ਹੋ ਜਾਂਦੀ ਹੈ। ਤਨਖਾਹ ਕਰਕੇ ਵੀ ਇੱਥੇ ਲੋਕ ਲੜ ਲੈਂਦੇ ਨੇ, ਪਰ ਜਿਹੜੇ ਸੰਤ ਸਿਪਾਹੀ ਨੇ ਉਹਨਾਂ ਦੀ ਤਨਖਾਹ ਕੀ ਹੈ? ਪ੍ਰੇਮ ਭੇਟਾ। ਬਾਬਾ ਦੀਪ ਸਿੰਘ ਪ੍ਰੇਮ ਕਰਕੇ ਲੜੇ ਨੇ, ਕੋਈ ਤਨਖਾਹੀਏ ਥੋੜਾ ਨੇ ਗੁਰੂ ਘਰ ਦੇ। ਜਿੰਨੇ ਵੀ ਨਾਲ ਸੂਰੇ ਨੇ ਪੰਜ ਹਜ਼ਾਰ ਦੇ ਕਰੀਬ, ਸਾਰੇ ਪ੍ਰੇਮ ਕਰਕੇ ਲੜੇ ਨੇ, ਤਨਖਾਹੀਏ ਨਹੀਂ। ਪਠਾਨ ਸਾਰੇ ਹੀ ਤਨਖਾਹੀਏ ਨੇ। ਉਹ ਤਾਂ ਇਹ ਪ੍ਰੇਮ ਦੀ ਭੇਟਾ ਲੈ ਕੇ ਲੜਨ ਵਾਲਿਆਂ ਦਾ ਇਤਿਹਾਸ ਪਠਾਣਾਂ ਨਾਲੋਂ ਵੱਖ ਹੈ। ਉਹ ਤਲੀ ਤੇ ਸਿਰ ਨਹੀਂ ਟਿਕਾ ਸਕਦੇ, ਇਹ ਟਿਕਾ ਲੈਂਦੇ ਨੇ। ਇਹਨਾਂ ਦਾ ਰੁਤਬਾ ਹੀ ਵੱਖਰਾ ਹੈ। ਤੋ ਸਾਨੂੰ ਮਹਾਰਾਜਾਂ ਦੇ ਸੰਤ ਸਿਪਾਹੀ ਬਣੋ, ਨਿਰੇ ਸਿਪਾਹੀ ਬਣਿਆ ਕੌਮ ਦਾ ਭਲਾ ਨਹੀਂ ਹੋਣਾ।